ਦੇਖੋ, ਜਿੰਨੇ ਜੰਗ ਦੇ ਮੈਦਾਨ 'ਚ ਅਸੀਂ ਤਕੜੇ ਆ, ਓਨੇ ਹੀ ਅਸੀਂ ਟੇਬਲ ਤੇ ਤਕੜੇ ਆ।
Sukhbirbadal, ਤੈਨੂੰ ਇੱਕ ਸਲਾਹ ਆ, ਤੇਰੇ ਗੁਨਾਹਾਂ ਦੀ ਮਾਫੀ ਸੰਗਤ ਨੇ ਪ੍ਰਵਾਨ ਤਾਂ ਨਹੀਂ ਕੀਤੀ। ਜੇ ਤੈਨੂੰ Jathedar ਸਾਹਿਬ ਨੇ ਸਜ਼ਾ ਲਾਈ ਆ, ਉਹ ਵੀ ਸੰਗਤ ਨੂੰ ਰਾਸ ਨਹੀਂ ਆਈ, ਕਿਉਂਕਿ Jathedar ਸੰਗਤ ਨੇ ਨਹੀਂ ਚੁਣਿਆ, ਇਹ ਤੁਹਾਡੇ ਚੁਣੇ Jathedar ਹੁਣ ਤੱਕ ਰਹੇ ਨੇ। ਹੁਣ ਤੈਨੂੰ ਇੱਕ ਸਲਾਹ ਆ ਕਿ ਤੂੰ ਘੱਟੋ ਘੱਟ ਆਪਣੇ ਪਰਿਵਾਰ ਨੂੰ ਤਾਂ ਸੱਚ ਬੋਲੀਂ, ਜਿੰਨਾ ਖਾਤਰ ਤੂੰ ਇੱਥੋਂ ਤੱਕ ਪਹੁੰਚਿਆ। ਤੇਰਾ ਪਿਓ ਲਗਾਤਾਰ ਅਗਲੀ ਪੀੜ੍ਹੀ ਵਾਸਤੇ ਕਰਦਾ ਗਿਆ, ਝੂਠ ਬੋਲਦਾ ਗਿਆ, ਕੌਮ ਦੀ ਪਿੱਠ 'ਚ ਛੁਰੇ ਮਾਰਦਾ ਗਿਆ, ਪਰ ਕੌਮ ਨੂੰ ਸੱਚ ਨਹੀਂ ਬੋਲਿਆ, ਝੂਠ ਹੀ ਬੋਲਿਆ। ਅਸੀਂ ਹੁਣ ਤੈਨੂੰ ਇਹ ਨਹੀਂ ਕਹਿੰਦੇ ਤੂੰ ਸਾਨੂੰ ਸੱਚ ਦੇ, ਅਸੀਂ ਤੇ ਵੇਖ ਲਿਆ, ਅਸੀਂ ਤੇ ਪਹਿਲਾਂ ਵੀ ਜਾਣਦੇ ਸੀ। ਪਰ ਜਿੰਨਾ ਖਾਤਰ ਕਰਨਾ ਆਪਣੇ ਬੱਚਿਆਂ ਖਾਤਰ, ਉਹਨਾਂ ਨੂੰ ਘੱਟੋ ਘੱਟ ਸੱਚ ਬੋਲ ਕੇ ਕੋਲ ਬਿਠਾ ਕੇ ਦੱਸ ਦੇਈਂ ਵੀ ਤੂੰ ਹੁਣ ਤੱਕ ਕੀਤਾ ਕੀ ਆ। ਨਾਲੇ ਇਤਿਹਾਸ ਦਾ ਹਵਾਲਾ ਵੀ ਦੇ ਦੇਈਂ ਕਿ ਉੱਥੇ ਜੇ ਇੱਕ ਗਲਤੀ ਮਾਫ ਨਹੀਂ ਸੀ ਤਾਂ ਤੇਰੀਆਂ ਕਿੰਨੇ ਸਾਲਾਂ ਤੋਂ ਤੇਰੇ ਪਿਓ ਸਮੇਤ ਇੰਨੀਆਂ ਗਲਤੀਆਂ ਸੀ ਜਿਹਦੀ ਝੋਲੀ ਲੈ ਕੇ ਤੂੰ Shriakaltakhat ਅੱਗੇ ਪੇਸ਼ ਹੋਇਆ। ਸੰਗਤ ਉਹਦੇ ਨਾਲ ਖੁਸ਼ ਨਹੀਂ, ਤੇਰਾ ਵੱਧ ਕਿਉਂ ਕਰਨਾ ਚਾਹੁੰਦੀ, ਤੈਨੂੰ ਮਾਰਨਾ ਕਿਉਂ ਚਾਹੁੰਦੀ, ਇਸ ਗੱਲ ਦਾ ਉਹਨਾਂ ਅੱਗੇ ਜ਼ਿਕਰ ਕਰੀਂ। ਕਿਉਂਕਿ ਅਕਾਲ ਤਖਤ ਸਾਹਿਬ ਤੇ ਜਿਹੜੀ ਤੈਨੂੰ ਸਜ਼ਾ ਲੱਗੀ ਆ, ਉਹ ਤੇਰੇ ਪਰਿਵਾਰ ਦੇ ਲਈ ਤੇ ਐਉਂ ਲੱਗਦੇ ਵੀ ਉਹ ਸਾਡਾ ਪਿਓ ਤੇ ਝੁੱਕ ਕੇ ਗਿਆ, ਫਿਰ ਵੀ ਇਹ ਪ੍ਰਵਾਨ ਕਿਉਂ ਨਹੀਂ ਕਰਦੇ। ਪਰ ਤੂੰ ਉਹਨਾਂ ਨੂੰ ਸੱਚ ਨਹੀਂ ਦੱਸਦਾ। ਤੂੰ ਸੱਚ ਦੱਸੀਂ ਤਾਂ ਜੋ ਤੇਰੇ ਬੱਚਿਆਂ ਨੂੰ ਸਾਰਾ ਕੁਝ ਪਤਾ ਹੋਵੇ। ਕੱਲ ਨੂੰ ਜੇ ਕਿਤੇ ਅਬੀ ਨਬੀ ਤੇਰੇ ਨਾਲ ਹੋਵੇ, ਉਹ ਇਤਿਹਾਸ ਨਾਲ ਤੇਰੀਆਂ ਗਲਤੀਆਂ ਜੋੜ ਕੇ ਵੇਖਣ ਤੇ ਫਿਰ ਰੋਣਗੇ ਨਹੀਂ, ਤੇ ਘੱਟੋ ਘੱਟ ਉਹਨਾਂ ਦੇ ਇਤਿਹਾਸ ਦਿਮਾਗ ਵਿੱਚ ਫਿਰ ਵੜ ਚੁੱਕਾ ਹੋਊਗਾ ਵੀ ਵਾਕਈ ਇਤਿਹਾਸ 'ਚ ਜੇ ਗੁਨਾਹਗਾਰਾਂ ਨੂੰ ਸਜ਼ਾ ਮਿਲਦੀ ਸੀ, ਉਹੋ ਜਿਹੀ ਸਜ਼ਾ ਸਾਡਾ ਪਿਓ ਵੀ ਭੁਗਤ ਗਿਆ, ਫਿਰ ਰੋਣਾ ਕਾਹਤੋਂ? ਕਿਉਂਕਿ ਤੁਸੀਂ ਹੀ ਕਹਿੰਦੇ ਹੋ ਕਿ ਤੁਹਾਡੇ ਬੱਚੇ ਸਿੱਖੀ ਨਾਲ ਜੁੜੇ ਆ, ਅਸੀਂ ਕੌਮ ਦੀ ਪਰਿਵਾਰ ਤੋਂ ਹੀ ਲਗਾਤਾਰ ਸੇਵਾ ਕਰ ਰਹੇ ਹਾਂ ਤੇ ਸਾਡੇ ਤੇ ਜ਼ਿੰਮੇਵਾਰੀ ਕੌਮੀ ਲੱਗੀ ਹੋਈ ਹੈ, ਤੁਸੀਂ ਕੁਰਸੀ ਛੱਡਣਾ ਨਹੀਂ ਚਾਹੁੰਦੇ। ਸੋ ਇਸ ਕਰਕੇ ਮੈਂ ਕਹਿੰਦਾ ਜੇ ਉਹਨਾਂ ਨੂੰ ਲੱਗਿਆ ਵੀ ਸੱਚੀ ਇਤਿਹਾਸ ਵਾਂਗੂ ਸਜ਼ਾ ਮਿਲੀ ਹੈ ਤੇ ਪਿਓ ਸਾਡਾ ਤੇ ਕੌਮੀ ਦੁਸ਼ਮਣ ਬਣਿਆ ਬੈਠਾ ਸੀ, ਫੇਰ ਉਹ ਰੋਣਗੇ ਨਹੀਂ। ਮੈਂ ਤਾਂ ਹੀ ਵਾਰ-ਵਾਰ ਕਹਿੰਦਾ, ਜੇ ਉਹਨਾਂ ਕੋਲ ਸਿੱਖੀ ਹੋਈ ਫਿਰ ਉਹ ਸੱਚੀਓ ਕਹਿਣਗੇ ਵੀ ਚੰਗਾ ਹੋਇਆ। ਤਾਂ ਤੈਨੂੰ ਕਹਿੰਦਾ ਆਪਣੇ ਬਾਰੇ, ਆਪਣੀਆਂ ਕਰਤੂਤਾਂ ਬਾਰੇ, ਆਪਦੇ ਪਿਓ ਦੀਆਂ ਕਰਤੂਤਾਂ ਬਾਰੇ ਆਪਣੀ ਪੀੜ੍ਹੀ ਨੂੰ ਜ਼ਰੂਰ ਦੱਸੀਂ, ਕੋਲ ਬਿਠਾ ਕੇ ਦੱਸੀਂ। ਨਾਲੇ ਫਕਰੇ ਕੌਮ ਦਾ ਜਿਹੜਾ ਅਵਾਰਡ ਵਾਪਸ ਆਇਆ ਉਹ ਵੀ ਦੱਸੀਂ ਵੀ ਇੰਨੀ ਮਾੜੀ ਹਾਲਾਤ ਕਿਉਂ ਬਣ ਗਈ, ਇਹ ਅਵਾਰਡ ਵਾਪਸ ਲੈਣ ਦੀ ਨੌਬਤ ਆ ਗਈ।
ਬਸ ਸੱਚ ਦੱਸ ਦੀਂ, ਸਾਡਾ ਹੋਰ ਤੇਰੇ ਨਾਲ ਕੋਈ ਗੁੱਸਾ ਗਿਲਾ ਨਹੀਂ। ਤੂੰ ਜਿੰਨੇ ਝੂਠ ਮਾਰਨੇ ਆ, ਜਿਹੜੇ ਕੁਰਸੀ ਬਚਾਉਣ ਖਾਤਰ 10 ਸਾਲ ਪਹਿਲਾਂ ਮਾਰੇ ਸੀ, ਹੁਣ ਫੇਰ ਨਵੇਂ ਸਿਰੋਂ ਤੋਂ ਮਾਰੋਗੇ। ਇਸੇ ਕੁਰਸੀ ਖਾਤਰ ਤੂੰ ਝੋਲੀ ਲੈ ਕੇ ਬਚਾਉਣ ਖਾਤਰ ਉੱਥੇ ਚਲੇ ਗਿਆ ਵੀ ਮੈਂ ਕੁਰਸੀ ਤੇ ਬਚਾਵਾਂ। ਇਹ ਕੁਰਸੀ ਬਚਾਉਣ ਲਈ 10 ਸਾਲ ਪਹਿਲਾਂ ਝੂਠ ਮਾਰਦਾ ਰਿਹਾ। ਸੋ ਮੈਂ ਤਾਂ ਕਹਿੰਦਾ, ਸਾਨੂੰ ਤੂੰ ਝੂਠ ਮਾਰੀ ਜਾਣੇ ਆ, ਤੂੰ ਆਪਦੇ ਪਰਿਵਾਰ ਨੂੰ ਸੱਚ ਬੋਲ ਦੇ। ਬਸ ਇੰਨਾ ਕੁ ਜਿਗਰਾ ਕੱਢ, ਬੱਚਿਆਂ ਨੂੰ ਕੋਲ ਬਿਠਾ ਤੇ ਸੱਚ ਬੋਲ।